Guru gobind singh ਸੱਚੇ ਪਾਤਸ਼ਾਹ ਨੇ ਭਰੇ ਦੀਵਾਨ ਵਿੱਚ ਐਲਾਨ ਕੀਤਾ, ਓਏ ਸਿੰਘੋ, ਜਿਨ੍ਹੇ ਅੱਜ ਤੋਂ ਬਾਅਦ ਸਾਡੇ ਦਰਬਾਰ ਦੇ ਵਿੱਚ ਆਉਣਾ ਨਾ, ਇਸ ਮਾਇਆ ਦੀ ਜਗ੍ਹਾ ਤੇ ਜੰਗੀ ਸਮਾਨ ਲੈ ਕੇ ਆਵੇ। ਨੇਜੇ, ਢਾਲਾਂ, ਬੰਦੂਕੇ, ਬਰਛੇ, ਜਿਹੜਾ ਇਹੋ ਜਿਹੇ ਸ਼ਸਤਰ ਲਿਆਏਗਾ ਨਾ, ਉਹਦੇ ਉੱਤੇ ਸਾਡੀ ਅਤੀ ਪ੍ਰਸੰਨਤਾ ਹੋਏਗੀ। ਇਸ ਗੱਲ ਨੂੰ ਭਾਈ ਲਾਲ ਸਿੰਘ ਨੇ ਸੁਣਿਆ, ਜੋ ਇੱਕ ਮਿਸਤਰੀ ਸਿੰਘ ਸੀ ਤੇ ਕਾਰੀਗਰੇ ਦਾ ਕੰਮ ਕਰਿਆ ਕਰਦਾ ਸੀ। ਉਹਨੇ ਸਤਿਗੁਰ ਵਾਸਤੇ ਤਿੰਨ ਚੀਜ਼ਾਂ ਤਿਆਰ ਕੀਤੀਆਂ, ਇੱਕ ਨੇਜਾ, ਇੱਕ ਤਲਵਾਰ ਤੇ ਇੱਕ ਢਾਲ। ਤਿੰਨੇ ਚੀਜ਼ਾਂ ਲੈ ਕੇ ਗੁਰੂ ਦੇ ਦਰਬਾਰ ਵਿੱਚ ਆ ਗਿਆ। ਸਤਿਗੁਰ ਨੇ ਪਹਿਲਾਂ ਨੇਜਾ ਵੇਖਿਆ, ਇਹ ਨੇਜਾ ਖਲੋਤੇ ਲਾਗੇ ਭਾਈ ਆਲਮ ਸਿੰਘ ਨੂੰ ਸਤਿਗੁਰਾਂ ਨੇ ਫੜਾਤਾ। ਸਿੰਘੋ, ਆਲਮ ਸਿੰਘ ਇੱਕ ਉਹ ਸਿੰਘ ਸੀ ਜਿਹਨੂੰ 2 ਘੰਟਿਆਂ ਤੋਂ ਵੱਧ ਕਿਸੇ ਨੇ ਸੁੱਤਿਆਂ ਨਹੀਂ ਸੀ ਵੇਖਿਆ। ਤੁਸੀਂ ਆਖੋ ਵੀ ਹੁਣ ਵੀ ਕਿਹੋ ਜਿਹਾ ਸਿੱਖ ਹੈ, ਤੁਸੀਂ ਹਜ਼ੂਰ ਸਾਹਿਬ ਦੀ ਧਰਤੀ ਤੇ ਚਲੇ ਜਾਓ, ਲੰਗਰਾਂ ਦੀ ਜਿਹੜੇ ਸੇਵਾ, ਲੰਗਰ ਜਿਹੜਾ ਮਹਾਰਾਜ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਚਲਾਇਆ ਹੋਇਆ ਜੋ ਲੰਗਰ ਸਾਹਿਬ ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ ਦੇ ਨਾਮ ਉੱਤੋਂ ਜਾਣਿਆ ਜਾਂਦਾ, ਉਹਦੀ ਸੇਵਾ ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਕਰਾ ਰਹੇ ਆ। ਬਾਬਾ ਬਲਵਿੰਦਰ ਸਿੰਘ ਸਾਡੇ ਪਿੰਡ ਦੇ ਵਾਸੀ, ਪਿੱਛੋਂ ਪਿੰਡ ਢੋਟੀਆਂ ਦੇ ਰਹਿਣ ਵਾਲੇ ਆ। ਸਿੱਖੋ, 2-2.5 ਘੰਟੇ ਤੋਂ ਵੱਧ ਉਹਨਾਂ ਨੂੰ ਵੀ ਕਿਸੇ ਨੇ ਸੁੱਤਿਆ ਨਹੀਂ ਵੇਖਿਆ। ਤੇ ਜਿਹੜੇ ਉਹ ਰਸਨਾ ਦੇ ਵਿੱਚੋਂ ਬੋਲ ਕਹਿੰਦੇ ਆ ਨਾ, 100% ਉਹ ਸੱਚ ਹੁੰਦੇ ਆ। ਐਸੇ ਸਾਧੂ ਮਹਾਤਮਾ ਅਜੇ ਵੀ ਹੈਗੇ ਆ। ਉਹ ਆਲਮ ਸਿੰਘ ਜੇ ਕਿਤੇ ਦੁਸ਼ਮਣ ਦਾ ਘੇਰਾ ਪੈ ਜਾਣਾ ਤੇ ਉਹਨੇ 8-8 ਫੁੱਟ ਉੱਚੀ ਛਾਲ ਮਾਰ ਕੇ ਘੇਰੇ ਚੋਂ ਨਿਕਲ ਜਿਆ ਕਰਦਾ ਸੀ। ਸਤਿਗੁਰ ਨੇ ਨੇਜਾ ਇਹਨੂੰ ਫੜਾਤਾ। ਫਿਰ ਮੇਰੇ ਸਤਿਗੁਰ ਨੇ ਤਲਵਾਰ ਵੇਖੀ, ਆਖਿਆ ਤੇਰੀ ਤਲਵਾਰ ਵੀ ਬੜੀ ਸੋਹਣੀ ਆ। ਫਿਰ ਸਤਿਗੁਰਾਂ ਨੇ ਢਾਲ ਵੇਖੀ ਤੇ ਢਾਲ ਨੂੰ ਮਹਾਰਾਜ ਨੇ ਤੀਰ ਦੇ ਨਾਲ ਟਣਕਾ ਕੇ ਵੇਖਿਆ ਤੇ ਆਖਿਆ, ਆਹਾ ਆਹਾ, ਵਾਹ ਓਏ ਲਾਲ ਸਿੰਘਾ ਵਾਹ, ਪੁੱਤਰਾ ਮੈਂ ਢਾਲਾਂ ਤੇ ਅੱਗੇ ਬੜੀਆਂ ਵੇਖੀਆਂ, ਪਰ ਜਿਹੜੀ ਤੂੰ ਢਾਲ ਲੈ ਕੇ ਆਇਆ ਨਾ, ਇਹਨੂੰ ਮੈਂ ਆਪਣੇ ਕਮਰ ਕੱਸੇ 'ਚ ਰੱਖੂੰਗਾ। ਹੁਣ ਜਦੋਂ ਕਿਸੇ ਦੀ ਸੋਭਾ ਹੋਵੇ ਤੇ ਉਹਨੂੰ ਹਉਮੈ ਨਾ ਆਵੇ, ਇਹ ਤੇ ਕੋਈ ਵਿਰਲਾ ਮਨੁੱਖ ਜੇ। ਉਹਨੇ ਆਖਿਆ, ਮਹਾਰਾਜ ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆ, ਜੇ ਕੋਈ ਆਖੇ ਵੀ ਇਹਦੇ ਵਿੱਚੋਂ ਗੋਲੀ ਮਾਰ ਕੇ ਬੰਨੇ ਕੱਢ ਦਈਏ, ਮਹਾਰਾਜ ਗੋਲੀ ਨਹੀਂ ਨਿਕਲ ਸਕਦੀ। ਜਿਸ ਤਰ੍ਹਾਂ ਆਪਣੀ ਢਾਲ ਦੀਆਂ ਸਿਫਤਾਂ ਲਾਲ ਸਿੰਘ, ਜਿਸ ਵੇਲੇ ਲਾਲ ਸਿੰਘ ਨੇ ਇਹ ਗੱਲ ਆਖੀ ਤੇ ਮਹਾਰਾਜ ਨੇ ਢਾਲ ਵਗਾ ਕੇ ਲਾਲ ਸਿੰਘ ਵੱਲੇ ਮਾਰੀ ਤੇ ਬਚਨ ਪਤਾ ਕੀ ਆਖੇ? ਓਏ ਚੁੱਕ ਲੈ ਜਾ ਢਾਲ ਤੇਰੀ, ਹੈ ਨਾ ਦਰਬਾਰ ਜੋਗੀ, ਤੇ ਜੋਧਿਆਂ ਦੇ ਭੇੜ ਇੱਥੇ ਹੋਵਣੇ ਨੇ ਭਾਰੇ ਜੇ।
ਲਾਲ ਸਿੰਘ ਨੇ ਆਖਿਆ, ਮਹਾਰਾਜ ਹੁਣੇ ਤੇ ਆਂਹਦੇ ਸੀ ਵੀ ਢਾਲ ਬੜੀ ਵਧੀਆ, ਇਹਨੂੰ ਮੈਂ ਆਪਣੇ ਕਮਰ ਕਸੇ 'ਚ ਰੱਖੂੰਗਾ, ਇਹਦੇ ਵਰਗੀ ਅੱਗੇ ਢਾਲ ਨਹੀਂ ਵੇਖੀ। 2 ਮਿੰਟਾਂ 'ਚ ਇਹਨੂੰ ਹੁਣ ਕੀ ਤੇੜ ਆ ਗਈ ਆ? ਸਤਿਗੁਰੂ ਕਹਿਣ ਲੱਗੇ, ਲਾਲ ਸਿੰਘਾ, ਜਦੋਂ ਤੂੰ ਢਾਲ ਨੂੰ ਲੈ ਕੇ ਆਇਆ ਸਨ, ਉਦੋਂ ਤੇਰੀ ਢਾਲ ਇਹ ਸੇਵਾ ਦੇ ਨਾਲ ਸੁਗੰਧਿਤ ਸੀ, ਉਦੋਂ ਇਹਦੇ ਵਿੱਚੋਂ ਸੇਵਾ ਦੀ ਸੁਗੰਧੀ ਆਉਂਦੀ ਸੀ। ਹੁਣ ਇਹਦੇ ਵਿੱਚੋਂ ਹਉਮੈ ਦੀ ਦੁਰਗੰਧੀ ਆਉਂਦੀ ਆ। ਲੈ ਜਾ, ਤੇਰੀ ਇੱਥੇ ਢਾਲ ਨੇ ਕੰਮ ਨਹੀਂ ਕਰਨਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨ ਵਸੇ ਇਕ ਥਾਏ। ਹਉਮੈ ਤੇ ਰੱਬ ਦਾ ਪਿਆਰ ਇੱਕ ਹਿਰਦੇ ਵਿੱਚ ਰਹਿ ਨਹੀਂ ਸਕਦਾ। ਲਾਲ ਸਿੰਘ ਨੇ ਜਦੋਂ ਮਾਣ ਕੀਤਾ, ਸਤਿਗੁਰੂ ਕਹਿਣ ਲੱਗੇ, ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ, ਇੱਥੇ ਬੜੇ ਬੜੇ ਯੋਧੇ ਬੈਠੇ ਆ। ਮਹਾਰਾਜ, ਕਿਹੋ ਜਿਹੇ ਯੋਧੇ ਆ? ਸਤਿਗੁਰੂ ਕਹਿਣ ਲੱਗੇ, ਓਏ ਠੀਕਰੇ ਹਜ਼ਾਰ ਝੱਟ ਹੋਣ ਇਹਦੇ ਇਸੇ ਵੇਲੇ, ਤੇ ਥੱਪੜ ਜੇ ਮੇਰਾ ਇੱਕ ਸਿੰਘ ਇਹਦੇ ਮਾਰੇ ਜੇ। ਮੇਰਾ ਸਿੰਘ ਕਿਤੇ ਇੱਕ ਥੱਪੜ ਮਾਰ ਦੇ, ਤੇਰੀ ਢਾਲ ਦੇ ਹਜ਼ਾਰਾਂ ਠੀਕਰੇ ਕਰਦੇ। ਇੱਥੇ ਤੇ ਉਹ ਯੋਧੇ ਬੈਠੇ ਆ ਜਿਹੜੇ ਸੱਤ ਸੱਤ ਤਵੀਆਂ ਨੂੰ ਪਾੜ ਕੇ ਹਾਥੀ ਦਾ ਮੱਥਾ ਵਿੰਨ੍ਹ ਦਿੰਦੇ ਆ। ਤੂੰ ਗੱਲਾਂ ਢਾਲ ਦੀਆਂ ਕਰਦਾ, ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ। ਇਹਨੂੰ ਲੈ ਜਾ, ਇਹਨੂੰ ਹੋਰ ਲੋਹਾ ਥੱਪ ਲਾ, ਇਹਨੂੰ ਹੋਰ ਆਬਾਂ ਦੇ ਲਾ, ਇਹਨੂੰ ਹੋਰ ਟੈਂਪਰ ਦੇ ਲਾ, ਤੇ ਦਿਨ 14ਵੇਂ ਨੂੰ ਲੈ ਕੇ ਆਈਂ, ਕਿਸੇ ਸਿੰਘ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰਖ ਕਰਾਂਗੇ। ਸੁਣੀਏ ਹੁਣ ਭਾਈ ਲਾਲ ਸਿੰਘ ਘਰ ਨੂੰ ਜਾ ਰਿਹਾ ਤੇ ਤੁਰੇ ਜਾਂਦੇ ਨੂੰ ਗੁਰੂ ਗੋਬਿੰਦ ਸਿੰਘ ਕੀ ਕਹਿ ਰਿਹਾ। ਜਦੋਂ ਘਰ ਵਿੱਚ ਪਹੁੰਚਦਾ, ਉਹਦੇ ਘਰ ਵਾਲੀ ਬੀਬੀ ਚਰਨਾ, ਜਿਹਨੂੰ ਗੁਰਮਤਿ ਦੀ ਸੋਝੀ ਸੀ, ਜਿਹੜੀ ਬੜੀ ਸਿਆਣੀ ਸੀ, ਉਹਨੇ ਆਪਣੇ ਪਤੀ ਨੂੰ ਜਾਂਦਿਆਂ ਨੂੰ ਕੀ ਪੁੱਛਿਆ, ਸਾਰਾ ਸੀਨ ਤੁਹਾਡੇ ਸਾਹਮਣੇ। ਜਿਸ ਵੇਲੇ ਘਰ ਗਿਆ ਤੇ ਬੀਬੀ ਚਰਨਾ ਨੇ ਪੁੱਛਿਆ, ਪਤੀ ਦੇਵ ਜੀ, ਅਨੰਦਪੁਰ ਸਾਹਿਬ ਗੁਰੂ ਦੇ ਦਰਬਾਰ ਵਿੱਚ ਗਏ ਤੇ ਕੀ ਅਸੀਸਾਂ ਲੈ ਕੇ ਆਏ ਜੇ, ਕੀ ਬਖਸ਼ਿਸ਼ਾਂ ਮਹਾਰਾਜ ਨੇ ਕੀਤੀਆਂ? ਆਂਹਦਾ, ਕਰਮਾਂ ਵਾਲੀਏ, ਮੇਰੀ ਗੁਰੂ ਨੇ ਸੇਵਾ ਸਫਲ ਕਰ ਲਈ ਸੀ, ਪਰ ਮੇਰੀ ਹਉਮੈ ਨੇ ਮੱਤ ਮਾਰ ਲਈ, ਮੈਂ ਆਪਣੇ ਪੈਰਾਂ ਤੇ ਆਪੇ ਹੀ ਕੁਹਾੜਾ ਮਾਰ ਲਿਆ। ਉਹਨੇ ਆਖਿਆ, ਗੱਲ ਕੀ ਬਣੀ? ਉਹਨੇ ਆਖਿਆ, ਸਾਹਿਬ ਨੇ ਮੇਰੀ ਢਾਲ ਦੀ ਸਿਫਤ ਬੜੀ ਵਿੱਤੋਂ ਵੱਧ ਕੀਤੀ ਤੇ ਮੈਂ ਮਾਣ ਵਿੱਚ ਇਹ ਆਖ ਬੈਠਾ ਵੀ ਮਹਾਰਾਜ, ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ, ਇਹਦੇ ਵਿੱਚੋਂ ਕੋਈ ਗੋਲੀ ਨਹੀਂ ਕੱਢ ਸਕਦਾ। ਤੇ ਗੁਰੂ ਸਾਹਿਬ ਨੇ ਆਖਿਆ ਵੀ ਜੇ ਇਹਨੂੰ ਹੋਰ ਲੋਹਾ ਥੱਪ ਕੇ ਲਿਆਈਂ, ਨਹੀਂ ਹੋਰ ਆਬਾਂ ਟੈਂਪਰ ਦੇ ਕੇ ਲਿਆਈਂ, ਤੇ ਦਿਨ 14ਵੇਂ ਨੂੰ ਆਈਂ, ਕਿਸੇ ਸਿੰਘ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰਖ ਕਰਾਂਗੇ। ਘਰ ਵਾਲੀ ਨੇ ਆਖਿਆ, ਪਤੀ ਦੇਵ ਜੀ, ਤੈਨੂੰ ਪਤਾ ਨਹੀਂ, ਉਹ ਗੁਰੂ ਗੋਬਿੰਦ ਸਿੰਘ ਦੀਨ ਦੁਨੀਆ ਦੇ ਮਾਲਕ, ਜੇ ਉਹ ਚਾਹਣ ਉਹ ਤੇ ਪਹਾੜਾਂ ਦੀਆਂ ਚੋਟੀਆਂ ਥਾਣੀ ਗੋਲੀਆਂ ਕੱਢ ਸਕਦੇ ਆ, ਤੇ ਤੂੰ ਢਾਲ ਦਾ ਮਾਣ ਕਰ ਲਿਆ। ਆਂਹਦੇ ਇੰਨਾ ਸ਼ਰਮਸ਼ਾਰ ਹੋਇਆ, ਅੰਦਰ ਵੜ ਗਿਆ ਤੇ 2 ਦਿਨ ਲਾਲ ਸਿੰਘ ਨੇ ਰੋਟੀ ਨਹੀਂ ਖਾਧੀ।
ਫਿਰ ਕੋਈ ਰੱਬ ਦਾ ਪਿਆਰਾ ਮਹਾਂਪੁਰਸ਼ ਮਿਲ ਗਿਆ। ਜਦੋਂ ਉਹਨੂੰ ਪਤਾ ਲੱਗਾ, ਤੇ ਮਹਾਂਪੁਰਸ਼ਾਂ ਨੂੰ ਪਤਾ ਹੁੰਦਾ ਰੱਬ ਦੀਆਂ ਰੂਹਾਂ ਜਿਹੜੀਆਂ ਟੁੱਟ ਚੁੱਕੀਆਂ ਰੱਬ ਨੂੰ, ਉਹਨਾਂ ਨੂੰ ਜੋੜਨਾ ਕਿਸ ਤਰ੍ਹਾਂ। ਗੁਰਮੁਖ ਜੋੜਦੇ ਆ ਤੇ ਸਾਕਤ ਤੋੜਦੇ ਆ। ਸਾਕਤ ਦਾ ਬੜਾ ਸੁੰਦਰ ਪ੍ਰਮਾਣ ਗੁਰਬਾਣੀ ਵਿੱਚ ਆਇਆ, ਕਬੀਰ ਮਾਰੀ ਮਰੂ ਕੁਸੰਗ ਕੀ, ਕੇਲੇ ਨਿਕਟ ਜੋ ਬੇਰਾ, ਉਹ ਝੂਲੇ ਉਹ ਚੀਰੀਐ, ਸਾਕਤ ਸੰਗ ਨਾ ਹੇਰਾ। ਭਗਤ ਕਬੀਰ ਜੀ ਕਹਿੰਦੇ, ਜਿਸ ਤਰ੍ਹਾਂ ਕੇਲੇ ਦੇ ਰੁੱਖ ਲਾਗੇ ਕੋਈ ਬੇਰੀ ਦਾ ਰੁੱਖ ਖਲੋਵੇ, ਜਦੋਂ ਹਵਾ ਆਉਂਦੀ ਆ ਨਾ, ਕੇਲੇ ਦੇ ਤੇ ਹਰੇ ਹਰੇ ਪੱਤੇ ਝੂਲਦੇ ਆ ਤੇ ਬੇਰੀ ਦੇ ਕੰਡੇ ਉਹਨਾਂ ਪੱਤਿਆਂ ਨੂੰ ਲੀਰਾਂ ਲੀਰ ਕਰਕੇ ਸੁੱਟ ਦਿੰਦੇ ਆ। ਇਸ ਕਰਕੇ ਸਿਆਣੇ ਮਾਪੇ, ਸਿਆਣੀਆਂ ਮਾਵਾਂ ਆਪਣਿਆਂ ਬੱਚਿਆਂ ਨੂੰ ਹਦਾਇਤ ਕਰਦੀਆਂ, ਬੇਟਿਓ ਕਿਤੇ ਵੇਖਿਓ ਮਾੜੀ ਸੰਗਤ ਵਿੱਚ ਨਾ ਬਹਿ ਜਿਓ, ਕਿਉਂਕਿ ਸੰਗਤ ਦਾ ਬੜਾ ਵੱਡਾ ਅਸਰ ਹੁੰਦਾ। ਕਿਸੇ ਵੱਲ ਨੂੰ ਤੁਸੀਂ ਟੋਏ ਕੰਢੇ ਲਾ ਦਿਓ, ਉਹਨੇ ਠਾਹ ਨੂੰ ਜਾਣਾ, ਠਾਹ ਨੂੰ, ਕਿਉਂਕਿ ਉਹਦੀ ਸੰਗਤ ਨੀਵੇਂ ਨਾਲ ਹੋ ਗਈ। ਉਸੇ ਵੱਲ ਵੇਲ ਨੂੰ ਤੁਸੀਂ ਕਿਸੇ ਕੁੱਪ ਜਾਂ ਰੁੱਖ ਦੇ ਲਾਗੇ ਲਾ ਦਿਓ, ਉਹਨੇ ਤਾਂਹ ਨੂੰ ਚੜ੍ਹ ਜਾਣਾ, ਕਿਉਂਕਿ ਉਹਦੀ ਸੰਗਤ ਉੱਚੇ ਨਾਲ ਹੋ ਗਈ। ਸੰਗਤ ਦਾ ਬੜਾ ਅਸਰ ਹੁੰਦਾ। ਮਹਾਂਪੁਰਸ਼ ਨੇ ਦੱਸ ਦਿੱਤਾ, ਲਾਲ ਸਿੰਘਾ ਇਦਾਂ ਕਰ, ਗੁਰੂ ਬੜਾ ਬਖਸ਼ੰਦ ਵਾ, ਜਿਸ ਤਰ੍ਹਾਂ ਮਾਪੇ ਗਲਤੀਆਂ ਬੱਚਿਆਂ ਦੀਆਂ ਨਜ਼ਰ ਅੰਦਾਜ਼ ਕਰ ਦਿੰਦੇ ਹਨ, ਇਸ ਤਰ੍ਹਾਂ ਗੁਰੂ ਆਪਣਿਆਂ ਸੇਵਕਾਂ ਦੇ ਜਿਹੜੇ ਆ ਉਹ ਪਰਦੇ ਢੱਕ ਲੈਂਦਾ, ਮਾਫ ਕਰ ਦਿੰਦਾ। ਇਦਾਂ ਕਰ, ਤੂੰ ਪੰਜ ਨਿਤਨੇਮੀ ਸਿੰਘ ਲੱਭ, ਜਿਹੜੇ ਬਾਣੀ ਤੇ ਬਾਣੇ ਵਿੱਚ ਪਰਪੱਕ ਹੋਏ, ਉਹਨਾਂ ਪੰਜਾਂ ਸਿੰਘਾਂ ਨੂੰ ਲੰਗਰ ਛਕਾ ਦੇ, ਤੇ ਫਿਰ ਲੰਗਰ ਜਦੋਂ ਛਕਾਏਗਾ ਫਿਰ ਹੱਥ ਧਵਾ ਕੇ ਜਥਾ ਸ਼ਕਤ ਭੇਟਾ ਦਈਂ, ਤੇ ਇੱਕ ਸਿੰਘ ਅਰਦਾਸ ਕਰੂਗਾ, ਜੋ ਤੇਰੇ ਮਨ ਵਿੱਚ ਭਾਵਨਾ ਹੋਈ ਉਹਨੂੰ ਲੈ ਕੇ ਬਹਿ ਜੀਂ, ਉਹ ਤੇਰਾ ਸੰਕਲਪ ਪੂਰਾ ਹੋ ਜਾਏਗਾ। ਸਿੱਖੋ, ਸਾਨੂੰ ਗੁਰੂ ਸਾਹਿਬ ਨੇ ਬੇਨਤੀ ਹੁਕਮ ਕੀਤਾ ਵੀ ਤੇਰੇ ਕੰਮ ਵਿੱਚ ਕਿੰਨੇ ਵਿਘਨ ਪੈਂਦੇ ਹੋਣ, ਤੇਰਾ ਕੰਮ ਕੋਈ ਸਿਰੇ ਨਾ ਚੜ੍ਹਦਾ ਹੋਵੇ, ਤੈਨੂੰ ਘਬਰਾਉਣ ਦੀ ਲੋੜ ਨਹੀਂ। ਪੰਜ ਨਿਤਨੇਮੀ ਸਿੰਘਾਂ ਨੂੰ ਘਰ ਵਿੱਚ ਸੱਦੋ ਤੇ ਉਹਨਾਂ ਨੂੰ ਲੰਗਰ ਛਕਾਓ। ਸਿੱਖੋ, ਲੰਗਰ ਦੀ ਮਹਾਨਤਾ ਰਹਿਤਨਾਮੇ 'ਚ ਬੜੀ ਵੱਡੀ ਦੱਸੀ ਆ। ਮਹਾਰਾਜ ਕਹਿੰਦੇ ਆ, ਕਰ ਪ੍ਰਸਾਦ ਸਿੱਖ ਮੁਖ ਪਾਵੈ, ਤਿਸ ਸਿੱਖ ਕੇ ਗੁਰੂ ਵਾਰਨੇ ਜਾਵੈ। ਸਿੱਖ ਕੋ ਸਿੱਖ ਜੋ ਅੰਬਰ ਦੀਨਾ, ਅੰਬਰ ਕੱਪੜੇ ਦਾ ਨਾਂ ਹੈ। ਸਿੱਖ ਕੋ ਸਿੱਖ ਜੋ ਅੰਬਰ ਦੀਨਾ, ਕੋਟ ਸਮੇਤ ਜਗ ਫਲ ਕੀਨਾ। ਆਂਦੇ ਸਮੇਤ ਜੱਗ ਦਾ ਫਲ ਸਿੱਖ ਨੂੰ ਮਿਲਦਾ। ਇਹ ਨਹੀਂ ਆਖਿਆ ਵੀ ਬਾਹਮਣਾਂ ਨੂੰ ਦਾਨ ਕਰਨਾ। ਮਹਾਰਾਜ ਦੀ ਕਿੱਡੀ ਸੋਚ ਉੱਚੀ ਆ, ਸਿੱਖ ਨੇ ਸਿੱਖ ਨੂੰ ਹੀ ਦਾਨ ਕਰਨਾ। ਅੰਤਲੀ ਤੁਕ ਵਿੱਚ ਸਤਿਗੁਰੂ ਕਹਿੰਦੇ ਹਨ, ਚਾਪੀ ਕਰੇ ਮਲੇ ਸਿੱਖ ਚਰਨਾ, ਤਿਸ ਕੋ ਮੈਂ ਲੀਨੋ ਸਰਨਾ। ਮੇਰੇ ਸਿੱਖ ਦੀ ਮੁੱਠੀ ਚਾਪੀ ਵੀ ਕਰਨੀ ਆ। ਕਿਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜੋ, ਪੰਜ ਬਾਰ ਗੰਗ ਜਾਏ, ਬਾਰ ਪੰਜ ਪ੍ਰਾਗ ਨਹਾਏ, ਤੈਸਾ ਪੁੰਨ ਇੱਕ ਗੁਰ ਸਿੱਖ ਕੋ ਨਵਾਏ ਕਾ। ਸਿੱਖ ਕੋ ਪਿਲਾਏ ਪਾਣੀ ਪਾਏ ਘਰ ਕੁਰ ਖੈਤ, ਅਸਮੇਧ ਜਗ ਫਲ ਸਿੱਖ ਕੋ ਜੁਆਏ ਕਾ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਜੈਸੇ 20 ਬਾਰ ਦਰਸ਼ਨ ਸਾਧ ਕੀਆ ਕਾਹੂ, ਤੈਸਾ ਫਲ ਸਿੱਖ ਕੋ ਚਾਪ ਪਗ ਸਵਾਏ ਕਾ। ਭਾਈ ਗੁਰਦਾਸ ਜੀ ਕਹਿੰਦੇ ਕਿਸੇ ਸਿੱਖ ਦਾ ਤੁਸੀਂ ਇਸ਼ਨਾਨ ਕਰਾ ਦਿਓ, ਕੇਸਾਂ 'ਚ ਪਾਉਣ ਨੂੰ ਦਹੀਂ ਦੇ ਦਿਓ, ਤੁਹਾਨੂੰ ਸਮੇਤ ਜੱਗ ਦਾ ਫਲ ਘਰ ਬੈਠਿਆਂ ਮਿਲੇ। ਪੰਜ ਵਾਰ ਗੰਗਾ ਦਾ ਇਸ਼ਨਾਨ ਜਿਸ ਤਰ੍ਹਾਂ ਹਿੰਦੂ ਲੋਕ ਮਹੱਤਵ ਸਮਝਦੇ ਹਨ ਨਾ, ਇਹਨਾਂ ਸਿੱਖ ਦੀ ਸੇਵਾ ਤੋਂ ਤੁਹਾਨੂੰ ਫਲ ਮਿਲੇਗਾ। ਫੋਕਾ ਪਾਣੀ ਕੀ ਹੁੰਦਾ? ਕਿਸੇ ਗੁਰੂ ਕੇ ਸਿੱਖ ਨੂੰ ਫੋਕਾ ਪਾਣੀ ਪਿਲਾ ਦਿਓ, ਸਮੇਤ ਜੱਗ ਦਾ ਫਲ ਘਰ ਬੈਠਿਆਂ। ਸਾਡਾ ਪਿਛਲਾ ਜ਼ਿਲ੍ਹਾ ਕੁਲਛੇਤਰ, ਬਾਬਾ ਲਖਵਿੰਦਰ ਸਿੰਘ ਦਾ ਵੀ ਕੁਲਛੇਤਰ ਜ਼ਿਲ੍ਹਾ, ਤੇ ਉੱਥੇ ਜਦੋਂ ਅਸਮੇਧ ਜੱਗ ਹਿੰਦੂ ਲੋਕ ਕਰਦੇ, ਕਈ ਘੋੜੇ ਵੱਢ ਕੇ ਤੇ ਉਹਨਾਂ ਦਾ ਅੱਗ ਵਿੱਚ ਮਾਸ ਸਾੜਦੇ ਆ, ਅਸ ਘੋੜੇ ਨੂੰ ਕਿਹਾ ਗਿਆ। ਤੇ ਮਹਾਰਾਜ ਕਹਿੰਦੇ ਇਹ ਕੁਝ ਕਰਨ ਦੀ ਲੋੜ ਨਹੀਂ, ਤੁਸੀਂ ਕਿਸੇ ਗੁਰੂ ਕੇ ਸਿੱਖ ਨੂੰ ਫੋਕੇ ਪਾਣੀ ਦਾ ਗਲਾਸ ਪਿਲਾ ਦਿਓ, ਤੁਹਾਨੂੰ ਸਮੇਤ ਜੱਗ ਦਾ ਫਲ ਉਹ ਸੇਵਾ ਪਾਣੀ ਦੇ ਗਲਾਸ ਤੋਂ ਮਿਲੇਗਾ। ਕਿਸੇ ਗੁਰੂ ਕੇ ਸਿੱਖ ਨੂੰ ਬਾਣੀ ਦੀ ਪੰਕਤੀ ਦ੍ਰਿੜ ਕਰਵਾ ਦਿਓ, ਭਾਵੇਂ ਤੁਸੀਂ ਆਪਣੇ ਧੀ ਪੁੱਤਰ ਨੂੰ ਕੋਈ ਬਾਣੀ ਦੀ ਪੰਕਤੀ ਦ੍ਰਿੜ ਕਰਵਾ ਦਿਓ, ਜਿਸ ਤਰ੍ਹਾਂ ਕੋਈ ਪ੍ਰਤੀਸ਼ਤ ਦੇ ਹਿਸਾਬ ਨਾਲ 100 ਮੰਦਰ ਸੋਨੇ ਦਾ ਬਣਾ ਕੇ ਦਾਨ ਕਰ ਦੇਵੇ। ਤੇ ਆਏ ਸਿੱਖ ਦੀ ਮੁੱਠੀ ਚਾਪੀ ਕਰਨੀ, ਇੰਨਾ ਫਲ ਤੁਹਾਨੂੰ ਸਿੱਖ ਦੀ ਸੇਵਾ ਦਾ ਮਿਲੇਗਾ ਜਿਸ ਤਰ੍ਹਾਂ ਤੁਸੀਂ ਪੂਰਨ ਸਾਧੂ ਸੰਤ ਬਾਬਾ ਅਤਰ ਸਿੰਘ ਜੀ ਮਸਤੂ ਵਾਲਿਆਂ ਦੇ ਦਰਸ਼ਨ ਕਰ ਲਏ ਹੋਣ। ਇੰਨਾ ਸਿੱਖ ਦੀ ਸੇਵਾ ਦੀ ਮਹਾਨਤਾ ਹੈ। ਸਤਿਗੁਰੂ ਦੇ ਉਹ ਸਿੱਖ ਨੇ ਦੱਸ ਦਿੱਤਾ ਭਾਈ ਲਾਲ ਸਿੰਘ ਨੂੰ, ਤੇ ਉਹਨੇ ਫਿਰ ਪੰਜਾਂ ਸਿੰਘਾਂ ਨੂੰ ਘਰ ਵਿੱਚ ਸੱਦਿਆ, ਪੰਜਾਂ ਦੀ ਸੇਵਾ ਕੀਤੀ, ਲੰਗਰ ਛਕਾਇਆ, ਜਥਾ ਸ਼ਕਤ ਭੇਟਾ ਦਿੱਤੀ। ਇੱਕ ਸਿੰਘ ਨੇ ਅਰਦਾਸ ਕੀਤੀ ਨੌਵਾਂ ਗੁਰੂਆਂ ਤੱਕ, ਦਸਵੇਂ ਗੁਰੂ ਉਦੋਂ ਗੱਦੀ ਤੇ ਸਨ। ਮੈਂ ਇਹ ਵੀ ਤਾਰੇ ਜ਼ਿਹਨ ਵਿੱਚ ਲਿਆਵਾਂ, ਥੋੜਾ ਜਿਹਾ ਸਮੇਂ ਦਾ ਵੀ ਮੈਂ ਖਿਆਲ ਰੱਖਣਾ, ਸਤਿਗੁਰੂ ਕਿਰਪਾ ਕਰੇ। ਜਿਹੜੀ ਨੌਵਾਂ ਗੁਰੂਆਂ ਤੱਕ ਅਰਦਾਸ ਹਨ, ਕਈ ਭੁੱਲੜ ਗੁਰੂ ਕੇ ਸਿੱਖ ਔਰ ਗ੍ਰੰਥੀ ਵੀ ਪਿੰਡਾਂ ਵਿੱਚ ਕਰ ਜਾਂਦੇ ਆ, ਲੱਗ ਮਾਤਰ ਇਧਰ ਕੰਨਾ, ਕਿਉਂਕਿ ਲਿਖਿਆ ਤੇ ਉੱਥੇ ਸ੍ਰੀ ਹਰਿਕ੍ਰਿਸ਼ਨ ਧਿਆਈਜੈ ਜਿਸ ਡਿਠੈ ਸਭ ਦੁੱਖ ਜਾਏ, ਤੇ ਪੜ੍ਹਦੇ ਪਤਾ ਕੀ ਆ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਜੈ ਜਿਸ ਡਿਠਿਆਂ ਸਭ ਦੁੱਖ ਜਾਏ। ਲਿਖਿਆ ਤੇ ਉੱਥੇ ਹੈ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਏ। ਤੇ ਪੜ੍ਹਦੇ ਪਤਾ ਬਹੁਤੇ ਕੀ ਆ, ਤੇਗ ਬਹਾਦਰ ਹਿੰਦ ਦੀ ਚਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ। ਹਿੰਦ ਦੀ ਚਾਦਰ ਉੱਥੇ ਕਿਤੇ ਨਹੀਂ ਲਿਖਿਆ। ਬਾਬੇ ਰਾਮ ਰਾਏ ਨੇ ਇੱਕੋ ਤੁਕ ਬਾਣੀ ਦੀ ਪਲਟੀ ਸੀ ਤੇ ਮਹਾਰਾਜ ਨੇ ਆਖਿਆ ਸਾਡੇ ਤੂੰ ਮੂੰਹ ਨਹੀਂ ਲੱਗਣਾ।
ਤੇ ਜੇ ਅਸੀਂ ਅਰਦਾਸ ਨੂੰ ਇੱਧਰ ਉੱਧਰ ਲੱਗ ਮਾਤਰ ਕੰਨਾ ਕਰਾਂਗੇ ਨਾ, ਤੇ ਬਾਬੇ ਰਾਮ ਰਾਏ ਵਾਲੀ ਲਿਸਟ ਵਿੱਚ ਅਸੀਂ ਆ ਜਾਵਾਂਗੇ, ਕਿਉਂਕਿ ਦਸਮ ਪਾਤਸ਼ਾਹ ਦੀ ਰਸਨਾ ਤੋਂ ਉਚਾਰੀ ਹੋਈ ਬਾਣੀ ਹੈ ਤੇ ਚੰਡੀ ਦੀ ਵਾਰ ਦੀ ਇਹ ਪਹਿਲੀ ਪੌੜੀ ਹੈ। ਇਸ ਕਰਕੇ ਸਾਨੂੰ ਲੱਗ ਮਾਤਰ ਇੱਧਰ ਉੱਧਰ ਕਰਨ ਦਾ ਕੋਈ ਅਧਿਕਾਰ ਨਹੀਂ। ਉਸ ਤੋਂ ਬਾਅਦ ਜਿਹੜੀ ਸਮੁੱਚੇ ਪੰਥ ਨੇ ਅਰਦਾਸ ਜੋੜੀ ਆ, ਇੱਕ ਸਿੰਘ ਨੇ ਅਰਦਾਸ ਕੀਤੀ, ਦਾਣਾ ਪਾਣੀ ਗੁਰੂ ਕਾ ਟਹਿਲ ਭਾਵਨਾ ਸਿੱਖ ਦੀ ਲੇਖੇ ਚ ਲਾਉਣੀ ਤੇ ਸਿੱਖ ਦੇ ਮਨ ਦੇ ਸੰਕਲਪ ਪੂਰੇ ਕਰਨੇ। ਤੇ ਭਾਈ ਲਾਲ ਸਿੰਘ ਨੇ ਮਨ ਵਿੱਚ ਸੰਕਲਪ ਪਤਾ ਕੀ ਰੱਖਿਆ ਸੀ? ਇਹ ਨਹੀਂ ਸੀ ਰੱਖਿਆ ਵੀ ਮਹਾਰਾਜ ਮੈਂ ਅੱਗੇ ਤੇਰੇ ਦਰ ਤੇ ਹਉਮੈ ਕਰ ਬੈਠਾ, ਮੈਨੂੰ ਮਾਫ ਕਰ ਦੀਂ। ਉਹਨੇ ਆਖਿਆ, ਮਹਾਰਾਜ ਜਦੋਂ ਮੈਂ ਤੇਰੇ ਦਰ ਤੇ ਢਾਲ ਲੈ ਕੇ ਆਵਾਂ, ਮੇਰੀ ਢਾਲ ਨਾ ਟੁੱਟੇ। ਮੰਜ਼ਲਾਂ ਮਾਰਦਾ ਅਨੰਦਪੁਰ ਸਾਹਿਬ ਪਹੁੰਚ ਗਿਆ। ਢਾਲ ਅੱਗੇ ਰੱਖ ਕੇ ਆਂਦਾ, ਮਹਾਰਾਜ ਢਾਲ ਨੂੰ ਹੁਣ ਪਰਖੋ। ਸਿੱਖ ਵੇਖ ਰਿਹਾ ਵੀ ਇਹਨੇ ਤੇ ਮਾਫੀਆਂ ਮੰਗਣੀਆਂ ਸੀ, ਇਹ ਅੱਗੇ ਨਾਲੋਂ ਵੀ ਔਖਾ ਜਿਹਾ ਕੂੰਦਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਆਪਣੀ ਢਾਲ ਨੂੰ ਥੜੇ ਤੇ ਰੱਖ ਦੇ। ਭਾਈ ਲਾਲ ਸਿੰਘ ਨੇ ਢਾਲ ਨਹੀਂ ਥੜੇ ਤੇ ਰੱਖੀ, ਆਪ ਥੜੇ ਤੇ ਚੜ੍ਹ ਗਿਆ। ਸਤਿਗੁਰੂ ਕਹਿਣ ਲੱਗੇ, ਉਹ ਗੋਲੀ ਤੇ ਢਾਲ ਦੇ ਮਾਰਨੀ, ਤੂੰ ਇੱਥੇ ਕੀ ਬੈਠਾ ਕਰਦਾ? ਹੁਣ ਸੁਣਿਓ ਸਿੱਖੀ ਸ਼ਰਧਾ। ਆਂਦਾ, ਮਹਾਰਾਜ ਤੁਸੀਂ ਗੋਲੀ ਚਲਵਾਓ, ਜੇ ਢਾਲ ਬਚੂ ਤਾਂ ਬਚੂ, ਉਹ ਨਹੀਂ ਤੇ ਜੀ ਕੇ ਕੀ ਲੈਣਾ। ਸਿੱਖੋ ਜਦੋਂ ਇੰਨਾ ਭਰੋਸਾ ਕਰ ਲਿਆ, ਫਿਰ ਭਾਈ ਮਾਨ ਸਿੰਘ ਪਹਿਲੇ ਨੰਬਰ ਦਾ ਨਿਸ਼ਾਨਚੀ ਸੀ। ਜੇ ਸ਼ੇਰ ਦਾ ਸਿਰ ਲੈ ਕੇ ਗੋਲੀ ਦਾ ਨਿਸ਼ਾਨਾ ਮਾਰਦਾ ਸੀ ਨਾ, ਸ਼ੇਰ ਦੇ ਸਿਰ ਵਿੱਚ ਹੀ ਵੱਜਦਾ ਸੀ। ਪਹਿਲੇ ਨੰਬਰ ਦਾ ਨਿਸ਼ਾਨਚੀ, ਮਹਾਰਾਜ ਨੇ ਉਹਨੂੰ ਰਫਲ ਫੜਾਈ, ਘਨ ਘੋਰ, ਘਨ ਕਹੀਏ ਬੱਦਲ ਨੂੰ, ਜਿਹੜੀ ਬੱਦਲਾਂ ਨੂੰ ਚੀਰ ਦੇਣ ਵਾਲੀ ਰਫਲ ਸੀ ਨਾ, ਸਤਿਗੁਰ ਨੇ ਉਹ ਭਾਈ ਮਾਨ ਸਿੰਘ ਨੂੰ ਫੜਾਈ। ਲਾਲ ਸਿੰਘ ਢਾਲ ਨੂੰ ਇੱਕ ਤੇ ਰੱਖ ਕੇ ਬੈਠਾ। ਸਤਿਗੁਰੂ ਪਾਤਸ਼ਾਹ ਉਸ ਮਾਨ ਸਿੰਘ ਨੂੰ ਥਾਪੜਾ ਦੇ ਕੇ ਕਹਿ ਰਹੇ, ਓਏ ਚੂਰ ਚੂਰ ਕਰ ਦੇ ਇਸ ਦੀ ਢਾਲ ਤਾਈਂ, ਤੇ ਗੋਲੀ ਲੰਘ ਜੇ ਢਾਲ ਚੋਂ ਪਾਰ। ਸਿੰਘ ਪਹਿਲਾ ਨਿਸ਼ਾਨਾ ਮਾਰਿਆ, ਪਹਿਲਾ ਨਹੀਂ ਵੱਜਾ। ਸਤਿਗੁਰੂ ਕਹਿਣ ਲੱਗੇ, ਤੇਰਾ ਨਿਸ਼ਾਨਾ ਕਿਉਂ ਨਹੀਂ ਵੱਜਾ? ਆਂਦਾ, ਸਤਿਗੁਰੂ ਪਤਾ ਨਹੀਂ ਕਿਉਂ ਨਹੀਂ ਵੱਜਾ। ਮਹਾਰਾਜ ਕਹਿਣ ਲੱਗੇ, ਹੋਰ ਭਰ ਕੇ ਮਾਰੋ, ਕਿਹੜਾ ਗੋਲੀਆਂ ਮੁੱਕ ਗਈਆਂ। ਦੂਜਾ ਫੈਰ ਭਰਿਆ, ਦੂਜਾ ਵੀ ਪਾਸਿਓਂ ਦੀ ਨਿਕਲ ਗਿਆ। ਸਤਿਗੁਰੂ ਕਹਿਣ ਲੱਗੇ, ਓਏ ਮਾਨ ਸਿੰਘਾ, ਤੇਰਾ ਕਦੀ ਨਿਸ਼ਾਨਾ ਖਾਲੀ ਨਹੀਂ ਸੀ ਗਿਆ, ਓ ਢਾਲ ਦੇ ਅਗਾੜੀ ਕੀ ਚਟਾਨ ਆ ਗਈ, ਉਹ ਤੇਰੀ ਗੋਲੀ ਕਿਉਂ ਨਹੀਂ ਵੱਜਦੀ? ਰਫਲ ਥੱਲੇ ਰੱਖਤੀ। ਆਂਦਾ, ਸਤਿਗੁਰੂ ਸੱਚੇ ਪਾਤਸ਼ਾਹ, ਮੈਨੂੰ ਇਉਂ ਲੱਗ ਰਿਹਾ ਵੀ ਜਿਸ ਤਰ੍ਹਾਂ ਨੌਆਂ ਗੁਰੂਆਂ ਨੇ ਢਾਲ ਨੂੰ ਹੱਥ ਪਾਏ ਆ। ਮਹਾਰਾਜ ਮੈਨੂੰ ਇਉਂ ਲੱਗ ਰਿਹਾ ਜਿਸ ਤਰ੍ਹਾਂ ਸ਼ਹੀਦਾਂ ਸਿੰਘਾਂ ਨੇ ਢਾਲ ਨੂੰ ਹੱਥ ਪਾਏ ਆ, ਮੈਂ ਗੋਲੀ ਕਿੱਥੇ ਮਾਰਾਂ? ਸਤਿਗੁਰ ਨੇ ਆਪ ਰਫਲ ਚੁੱਕ ਲਈ, ਕਹਿਣ ਲੱਗੇ, ਤਗੜਾ ਹੋ ਜਾ ਲਾਲ ਸਿੰਘਾ, ਹੁਣ ਗੋਲੀ ਅਸੀਂ ਚਲਾਉਣੀ ਹੂੰ। ਮਹਾਰਾਜ ਵੇਖਣ ਡਏ ਵੀ ਕੋਈ ਹਉਮੈ ਰਹਿ ਨਹੀਂ ਗਈ ਸਿੱਖ ਵਿੱਚ।
ਪਰ ਸਿੱਖਾਂ ਦੀ ਸੇਵਾ ਕਰਕੇ ਹਉਮੈ ਦਾ ਤਾਪ ਲਾਲ ਸਿੰਘ ਵਿੱਚੋਂ ਨਿਕਲ ਚੁੱਕਾ ਸੀ, ਥੜੇ ਤੋਂ ਥੱਲੇ ਆ ਗਿਆ। ਆਂਦਾ, ਮਹਾਰਾਜ ਗੋਲੀ ਚਲਾ ਲਿਓ, ਇੱਕ ਬਚਨ ਚੇਤੇ ਕਰੋ। ਤੁਸੀਂ ਆਖਿਆ ਵੀ ਸਿੱਖ ਨੂੰ ਮੁਕਰਨਾ ਨਹੀਂ ਚਾਹੀਦਾ, ਮਹਾਰਾਜ ਆਪ ਮੁੱਕਰ ਰਹੇ ਜੇ। ਸਤਿਗੁਰੂ ਸਮਾਂ ਚੇਤੇ ਕਰੋ, ਤੁਸੀਂ ਆਖਿਆ ਸੀ ਵੀ ਢਾਲ ਨੂੰ ਲੈ ਜਾ, ਪੱਕਿਆਂ ਕਰਕੇ ਲਿਆਈ ਤੇ ਦਿਨ 14ਵੇਂ ਨੂੰ ਲੈ ਕੇ ਆਈ, ਕਿਸੇ ਸਿੰਘ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰਖ ਕਰਾਂਗੇ। ਤੁਸੀਂ ਆਪ ਨਹੀਂ ਸੀ ਆਖਿਆ। ਮਹਾਰਾਜ ਸਿੰਘ ਬੈਠੇ ਇਹਨਾਂ ਕੋ ਭਨਾ ਲੋ। Guru gobind singh ਨੇ ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ। ਜਿਤਨਾ ਪ੍ਰਦੇਸਾਂ ਚੋਂ ਆਏ ਪੁੱਤ ਨਾਲ ਮਾਂ ਪਿਆਰ ਕਰਦੀ ਆ, ਸਤਿਗੁਰੂ ਰੱਜ ਰੱਜ ਕੇ ਪਿਆਰ ਕਰੀ ਜਾ ਰਹੇ ਆ। ਲਾਗੋਂ ਦਇਆ ਸਿੰਘ ਨੇ ਪੁੱਛਿਆ, ਮਹਾਰਾਜ ਚੋਜਾਂ ਦੀ ਕੋਈ ਸਮਝ ਨਹੀਂ ਲੱਗ ਰਹੀ, ਹੋ ਕੀ ਰਿਹਾ? ਸਤਿਗੁਰੂ ਕਹਿਣ ਲੱਗੇ, ਤੈਨੂੰ ਕੀ ਦਸੀਏ, ਇਹਨੇ ਸਾਡੇ ਘਰ ਵਿੱਚੋਂ ਸੇਵਾ ਕਰ ਲਈ ਤੇ ਸਾਡੇ ਘਰ ਚੋਂ ਸੇਵਾ ਕਰਕੇ ਇਹਨੇ ਹੁਕਮ ਦੀ ਜਾਚ ਸਿੱਖ ਲਈ, ਇਹਨੇ ਪੂਰਨ ਭਰੋਸਾ ਗੁਰੂਆਂ ਤੇ ਕਰ ਲਿਆ, ਇਹਦੇ ਭਰੋਸੇ ਨੂੰ ਭਾਗ ਲੱਗੇ ਆ। ਸਿੱਖੋ ਜੇ ਅੱਜ ਪ੍ਰਸੰਗ ਸੁਣਿਆ ਤੇ ਸਾਡਾ ਭਰੋਸਾ ਇੰਨਾ ਬੱਝੇ ਗੁਰੂ ਗ੍ਰੰਥ ਸਾਹਿਬ ਤੇ ਜਿੰਨਾ ਭਾਈ ਲਾਲ ਸਿੰਘ ਦਾ ਅਰਦਾਸ ਤੇ ਬੱਝਾ ਸੀ, ਸਾਡਾ ਸੁਣਿਆ ਤੇ ਗਾਵਿਆ ਸਫਲ ਹੋ ਜਾਏਗਾ। ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਕੀਆਂ ਸੰਗਤਾਂ ਦਾ।